ਚਾਚਾ, ਕੀ ਹਾਲ ਚਾਲ?
ਕਿਵੇਂ ਜੱਟਾ?
ਵਧੀਆ, ਚੜ੍ਹਦੀ ਕਲਾ।
ਠੀਕ ਠਾਕ?
ਬਸ ਵਧੀਆ। ਧੁੰਦ ਤੋਂ ਫਿਰ ਡਰ ਲੱਗਣ ਲੱਗ ਪਿਆ ਏ।
ਧੁੰਦ ਤੋਂ ਡਰ ਲੱਗਦਾ ਹੀ ਆ, ਕਿੰਨੀਆਂ ਘਟਨਾਵਾਂ ਰੋਜ਼ ਵਾਪਰਦੀਆਂ ਪਈਆਂ।
ਜਿਵੇਂ ਅੱਗੇ ਕੱਲ੍ਹ ਫਰਵਰੀ ਚੜ੍ਹਿਆ ਤੇ ਐਂ ਲੱਗਦਾ ਜਨਵਰੀ ਦੀ ਪਹਿਲੀ ਫਿਰ ਸ਼ੁਰੂ ਹੋ ਗਈ ਹੈ ਨਾ।
ਹਾਂ, ਗੱਲ ਇਹ ਆ ਸ਼ੇਰਾ ਵੀ ਹੁਣ ਜਿਹੜੇ ਪੰਜਾਬ ਦੀ ਇਸ ਵੇਲੇ ਧਰਤੀ ਦੇ ਹਾਲਾਤ ਨੇ ਨਾ, ਉਹ ਕੱਲਾ ਧੁੰਦ ਤੋਂ ਨਹੀਂ ਬਚਣਾ ਪੈਣਾ। ਕਿਤੇ ਘਰੋਂ ਬਾਹਰ ਨਿਕਲਣ ਲੱਗਿਆਂ ਬੜਾ ਕੁਝ ਸੋਚ ਕੇ ਵਿਚਾਰ ਕੇ, ਜਿਹੜਾ ਕੋਈ ਜਿਹਨੇ ਕੋਈ ਥੋੜ੍ਹਾ ਘਣਾ ਸਫ਼ਰ ਕਿਤੇ ਕਰਨਾ ਨਾ, ਉਹਨੂੰ ਵਿਚਾਰਨਾ ਪੈਣਾ ਵੀ ਧੁੰਦ ਤੇ ਧਰਨਾ ਇਹ ਪਤਾ ਨਹੀਂ ਕਿੱਥੇ ਪੈ ਜਾਣੇ ਨੇ, ਕਿੱਥੇ ਆ ਜਾਣੇ ਨੇ। ਹੁਣ ਕੋਈ ਪੰਜਾਬ ਦੀ ਮੇਰੇ ਖਿਆਲ 'ਚ ਕੋਈ ਸੜਕ ਇਹੋ ਜਿਹੀ ਵਿਹਲੀ ਨਹੀਂ ਹੁੰਦੀ ਜਿੱਥੇ ਧਰਨਾ ਨਾ ਲੱਗਾ ਹੋਵੇ। ਲੋਕਾਂ ਦੀ ਆਸ ਹੁੰਦੀ ਹੈ ਸਰਕਾਰਾਂ ਤੇ, ਸਰਕਾਰ ਨਾਂ ਦੀ ਕੋਈ ਚੀਜ਼ ਇੱਥੇ ਹੈ ਨਹੀਂ। ਕਤਲੋਗਾਰਤ, ਗੁੰਡਾਗਰਦੀ, ਚੋਰੀ, ਡਕੈਤੀ ਇੰਨੀ ਕੁ ਵੱਧ ਚੁੱਕੀ ਹੈ ਵੀ ਲੋਕਾਂ ਨੂੰ ਆਖਰ ਦੇ ਉੱਤੇ ਜਦੋਂ ਕੋਈ ਉਹਨਾਂ ਦੀ ਨਹੀਂ ਸੁਣਵਾਈ ਹੁੰਦੀ ਤੇ ਉਹਨਾਂ ਨੂੰ ਸੜਕਾਂ ਰੋਕਣੀਆਂ ਪੈਂਦੀਆਂ ਨੇ, ਧਰਨੇ ਲਾਉਣੇ ਪੈਂਦੇ ਨੇ। ਹੁਣ ਤਾਂ ਨਾ ਕੋਈ 10-20 ਕਿਲੋਮੀਟਰ ਵੀ ਕਿਸੇ ਨੇ ਸਫ਼ਰ ਕਰਨਾ ਹੋਵੇ ਤਾਂ ਉਹ ਆਪਦੇ ਰਿਸ਼ਤੇਦਾਰ ਨੂੰ ਪਹਿਲਾਂ ਪੁੱਛਦਾ ਵੀ ਤੇਰੇ ਪਿੰਡ ਜਾਂ ਤੇਰੇ ਘਰ ਨੂੰ ਆਉਣ ਵਾਲੀਆਂ ਸੜਕਾਂ ਸਾਰੀਆਂ ਸਾਫ਼ ਸੁਥਰੀਆਂ ਹੀ ਨੇ, ਕੋਈ ਚਾਰ ਸਰੀਰ ਕਿਤੇ ਧਰਨਾ ਲਾ ਕੇ ਤਾਂ ਨਹੀਂ ਬੈਠੇ।
ਨਾਲੇ ਜਦੋਂ ਇਹਦੀ ਸਰਕਾਰ ਨਹੀਂ ਸੀ ਨਾ, ਇਹ ਉਦੋਂ ਆਂਹਦਾ ਹੁੰਦਾ ਸੀ ਵੀ ਮੈਂ ਇਹ ਚੀਜ਼ਾਂ ਬੰਦ ਕਰ ਦਾਂਗਾ।
ਉਹ ਗੱਲ ਤਾਂ ਉਹੀ ਨਾ, ਸਾਡੇ ਜਿਹੜਾ ਹੁੰਦਾ ਨਾ ਲਾਈ ਲੱਗ ਲਾਣਾ, ਇਹਨੂੰ ਹੀ ਕਹਿੰਦੇ ਨਾ ਵੀ ਗੱਲਾਂ 'ਚ ਹੀ ਆ ਗਿਆ ਸਾਰਾ। ਵੀ ਖਰੇ ਯਾਰ ਗੱਲਾਂ ਨਾਲ ਹੀ ਸਾਰਾ ਕੁਝ ਹੋ ਜਾਣਾ। ਹੁਣ ਤਾਂ ਨਾ ਜਿਵੇਂ ਦੋ ਗੱਲਾਂ ਤਾਂ ਆਪਾਂ ਗਿਣ ਲਈਆਂ ਨਾ ਵੀ ਧੁੰਦ ਤੇ ਧਰਨਾ ਦਾ ਗਿਣ ਲਈ, ਤੇ ਤੀਜੀ ਗੱਲ ਆ ਵੀ ਚੋਰ ਉਹ ਪਤਾ ਨਹੀਂ ਕਿਹੜੀ ਥਾਂ ਤੇ ਕਿੱਥੇ ਬੈਠੇ ਹੋਣੇ ਆ। ਕਿਹਨੂੰ ਕੋਈ ਗੱਡੀ ਵਾਲਾ ਸੇਫ ਨਹੀਂ, ਕੋਈ ਮੋਟਰਸਾਈਕਲ ਵਾਲਾ ਸੇਫ ਨਹੀਂ। ਔਰ ਕਿੰਨੀਆਂ ਉਹ ਲੋਕ ਵੀਡੀਓ ਪਾਉਂਦੇ ਆ, ਚੋਰ ਫੜ ਫੜ ਕੇ ਲੋਕ ਆਪ ਹੀ ਉਹਨਾਂ ਨੂੰ ਸਜ਼ਾ ਦੇਣ ਡਏ ਆ। ਉਹ ਕਹਿੰਦੇ ਪੁਲਿਸ ਕੋਲ ਜਾਂਦੇ ਆ, ਪੁਲਿਸ ਪਰਚਾ ਦਰਜ ਵੀ ਕਰਦੀ ਹੈ ਥੋੜ੍ਹਾ ਘਣਾ ਕਰਕੇ ਤੇ ਉਹਨੂੰ ਛੱਡ ਦਿੰਦੀ ਹੈ। ਸੋ ਇਹ ਗੱਲ ਹੈ ਵੀ ਇਹ ਜਿਹੜੀ ਸਰਕਾਰ ਦੇ ਵਿੱਚ ਹਾਲਾਤ ਬਣੇ ਪਏ ਨਾ। ਤੇ ਚੌਥੀ ਗੱਲ ਆ ਗਈ ਚਾਈਨਾ ਡੋਰ। ਹਾਂ। ਉਹਦੇ ਤੋਂ ਵੀ ਬਚਣਾ ਹੈ। ਆਹ ਜਿਹੜੇ ਹੁਣ 5-7 ਦਿਨ ਬਸੰਤ ਤੋਂ ਬਾਅਦ ਲੰਘਣੇ ਆ ਨਾ, ਇਹ ਚਾਈਨਾ ਡੋਰ ਸੜਕਾਂ ਤੇ ਹੋਣੀ ਹੈ ਤੇ ਗਲੀਆਂ 'ਚ ਹੋਣੀ ਹੈ, ਕਈਆਂ ਦੀ ਮੌਤ ਦਾ ਕਾਰਨ ਬਣਨੀ ਹੈ। ਇਹ ਤਿੰਨ ਚਾਰ ਚੀਜ਼ਾਂ ਇਹੋ ਜਿਹੀਆਂ ਨੇ ਪੰਜਾਬ 'ਚ ਜਿਹੜੇ ਇਸ ਵੇਲੇ ਜਿਹਨੂੰ ਅਸੀਂ ਰੰਗਲਾ ਪੰਜਾਬ ਕਹਿੰਦੇ ਸਾਂ ਨਾ, ਉਹ ਇਹਨਾਂ ਚਾਰਾਂ ਚੀਜ਼ਾਂ ਦੀ ਜੇ ਪੜਤਾਲ ਕੀਤੀ ਜਾਵੇ ਤੇ ਚੌਂ ਦੇ ਨਾਲ ਹੀ ਵਿੰਨ੍ਹਿਆ ਪਿਆ। ਚਾਰ ਚੁਫੇਰਿਓਂ ਆ। ਧੁੰਦ ਦੇ ਕਾਰਨ ਵੀ ਬੜੇ ਵੱਡੇ ਹਾਦਸੇ ਵਾਪਰ ਰਹੇ ਆ। ਚਲੋ, ਧੁੰਦ ਤਾਂ ਆਪਾਂ ਕਹਿ ਸਕਦੇ ਹਾਂ ਵੀ ਕੁਦਰਤ ਦੀ ਇੱਕ ਪ੍ਰਕਿਰਤੀ ਹੈ, ਉਹਦੇ 'ਚ ਆਪਾਂ ਵੀ ਸਰਕਾਰ ਨੂੰ ਤਾਂ ਨਹੀਂ ਦੋਸ਼ ਦੇ ਸਕਦੇ। ਪਰ ਜਿਹੜਾ ਦੂਜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਦੇ ਸਰਕਾਰ ਸਿੱਧੇ ਹੀ ਦੋਸ਼ੀ ਹੈ, ਸ਼ਰੇਆਮ ਦੋਸ਼ੀ ਹੈ। ਕੋਈ ਮੌਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ ਵੇਲੇ ਕਲਾਵੇ ਲੈਂਦੀ ਫਿਰਦੀ, ਚਾਹੇ ਕੋਈ ਚਿੱਟੇ ਦੇ ਰੂਪ ਵਿੱਚ ਹੈ, ਉਹ ਵੇਖ ਲਓ ਰੋਜ਼ ਦੀਆਂ ਖਬਰਾਂ ਕਿੰਨੀਆਂ ਹੁੰਦੀਆਂ ਨੇ, ਚਾਹੇ ਉਹ ਕੋਈ ਕਤਲੋਗਾਰਤ ਦੇ ਰੂਪ ਵਿੱਚ ਹੈ, ਡਕੈਤੀਆਂ ਨੇ, ਲੁਟੇਰਾ ਪਾਣਾ ਹੈ, ਤੇ ਆਹ ਜਿਹੜੀਆਂ ਚੋਰੀਆਂ ਨੇ, ਪਤਾ ਨਹੀਂ ਇਹ ਕਿੱਥੇ ਕਿੱਥੇ ਕੀ
ਇਹ ਚੋਰੀਆਂ ਚਾਚਾ ਤੂੰ ਹਿਸਾਬ ਲਾ ਲਾ ਵੀ ਚੋਰੀਆਂ ਚਲੋ ਹੁੰਦੀਆਂ ਹੀ ਆ ਪਹਿਲੋਂ, ਹਨਾ, ਪਰ ਜਿਹੜੀ ਇਹਦੀ ਸਰਕਾਰ ਦੇ ਵਿੱਚ ਚੋਰੀ ਨਾ, ਉਹ ਚੋਰੀ ਨਹੀਂ, ਉਹ ਨਾਲ ਕਤਲ ਵੀ ਏ।
ਸਾਰਾ ਕੁਝ ਹੀ ਹੈ ਨਾ।
ਅਗਲਾ ਚੋਰ, ਜਦੋਂ ਚੋਰ ਜਾਂਦਾ ਨਾ।
ਜਦੋਂ ਪੁੱਤਰ ਗੱਲ ਇਹ ਆ ਨਾ, ਆਂਹਦੇ ਹੁੰਦੇ ਆ ਵੀ ਰੱਬ ਤੋਂ ਬਾਅਦ ਜੇ ਲੋਕਾਂ ਨੂੰ ਕੋਈ ਆਸ ਹੁੰਦੀ ਹੈ, ਉਹ ਹੁੰਦੀ ਸਰਕਾਰ ਤੇ। ਹਾਂ। ਜਦੋਂ ਰੱਬ ਤੋਂ ਕਿਸੇ ਦੀ ਆਸ ਨਹੀਂ ਨਾ ਪੂਰੀ ਹੁੰਦੀ ਤੇ ਉਹ ਫਿਰ ਸਰਕਾਰ ਦੇ ਮੂੰਹ ਵੱਲ ਵੇਖਦਾ। ਇੱਕ ਆਮ ਹੀ ਗੱਲ ਆਪਾਂ ਕਹਿ ਦਿੰਦੇ ਵੀ ਰੱਬ ਤੋਂ ਬਾਅਦ ਆਸ ਸਰਕਾਰ ਤੇ ਹੁੰਦੀ ਹੈ ਲੋਕਾਂ ਨੂੰ।
ਸਰਕਾਰ ਤੇ ਹੁੰਦੀ, ਹਾਂ।
ਤੇ ਉਹ ਜਿਹੜੀ ਨਾ ਸਰਕਾਰ ਤਾਂ ਹੈ ਹੀ ਨਹੀਂ ਇੱਥੇ, ਸਰਕਾਰ ਤਾਂ ਕਿਤੇ ਲੱਭਦੀ ਨਹੀਂ। ਸਰਕਾਰ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਉਹਨਾਂ ਨੂੰ ਦਿੱਲੀ ਦਾ ਇਲੈਕਸ਼ਨ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੋਇਆ ਪਿਆ। ਆਹ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ ਜਿਹੜਾ ਹੈ, ਉਹ ਵਾਰ-ਵਾਰ ਥਾਂ-ਥਾਂ ਤੇ ਪੋਸਟਰ ਲਾ ਰਿਹਾ। ਤੁਸੀਂ ਵੀਡੀਓ ਵੇਖੀਆਂ ਹੋਣੀਆਂ ਵੀ ਪੰਜਾਬ ਦਾ ਮੁੱਖ ਮੰਤਰੀ ਗੁੰਮ ਹੈ। ਬਹੁਤ ਸਾਰੀਆਂ ਥਾਵਾਂ ਤੇ ਉਹਨਾਂ ਨੇ ਪੋਸਟਰ ਲਾਏ ਤੇ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ। ਦੂਜੇ ਨੰਬਰ ਤੇ ਆਹ ਪੰਜਾਬ 'ਚ ਕਿੰਨੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪਰਸੋਂ ਚੌਥ ਕਿੰਨੇ ਜੀਅ ਮਰ ਗਏ, ਕੱਲ੍ਹ ਕਿੰਨੇ ਜੀਅ ਮਰ ਗਏ, ਰੋਜ਼ਾਨਾ ਕੀ ਕੁਛ ਹੋਈ ਜਾਂਦਾ ਯਾਰ। ਤੇ ਕੋਈ ਸਰਕਾਰੀ ਨੁਮਾਇੰਦਾ ਜਾਂ ਕੋਈ ਹੋਰ ਕੋਈ ਹੈਗਾ ਇਹਨਾਂ ਦਾ ਕੋਈ ਹਾਲ ਚੱਜ ਵੀ ਕੋਈ ਦੁਖੀ ਦਰਦੀਆਂ ਦੀ ਕੋਈ ਸਾਰ ਲੈਣ ਵਾਲਾ? ਤੇ ਇਹ ਸਾਰੇ ਕਿੱਥੇ ਨੇ? ਇਹ ਦਿੱਲੀ 'ਚ। ਉਹ ਗੱਲ ਜਿਹੜੀ ਕਰਦੇ ਹੁੰਦੇ ਸੀ ਨਾ ਪਹਿਲੋਂ, ਇਹ ਤਾਂ ਪੰਜਾਬ ਵਾਲੇ ਲੋਕਾਂ ਨੂੰ ਇਹਨਾਂ ਨੇ ਦਿੱਲੀ ਮਾਡਲ ਦਾ ਜ਼ਿਕਰ ਕਰ ਕਰਕੇ ਵੋਟਾਂ ਲਈਆਂ ਵੀ ਸਾਡੀ ਸਰਕਾਰ ਹੈ ਜੀ ਦਿੱਲੀ 'ਚ, ਅਸੀਂ ਤਾਂ ਉਹ ਕੁਛ ਕਰਤਾ, ਉੱਥੇ ਸਿੱਖਿਆ ਬੜੀ ਹੈ, ਉੱਥੇ ਸਿਹਤ ਸਹੂਲਤਾਂ ਬੜੀਆਂ ਨੇ, ਕੇਜਰੀਵਾਲ ਨੂੰ ਤਾਂ ਵੋਟ ਮੰਗਣ ਦੀ ਲੋੜ ਨਹੀਂ ਪੈਂਦੀ, ਲੋਕ ਆਪ ਮੁਹਾਰੇ ਵੋਟ ਪਾਉਂਦੇ ਨੇ। ਹੁਣ ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਜੇ ਕੇਜਰੀਵਾਲ ਨੇ ਕੰਮ ਹੀ ਇੰਨੇ ਕੀਤੇ ਆ ਤੇ ਤੁਸੀਂ ਉੱਥੇ ਕੀ ਲੈਣ ਗਏ ਹੋ? ਤੁਸੀਂ ਪੰਜਾਬ 'ਚ ਠੱਗੀ ਮਾਰੀ ਲੋਕਾਂ ਨੂੰ ਦਿੱਲੀ ਮਾਡਲ ਵਿਖਾ ਕੇ, ਤੇ ਪੰਜਾਬ ਦਾ ਕਿਹੜਾ ਮਾਡਲ ਹੁਣ ਉੱਥੇ ਵਿਖਾਉਣ ਗਏ ਹੋ? ਗੱਲ ਇਹ ਨਾ, ਜਿਹੜੀ ਚੀਜ਼ ਆਪ ਹੀ ਮਾਡਲ ਹੋਵੇ, ਉਹਦੇ ਲਈ ਆਪਾਂ ਕੀ ਕਰਨ ਜਾਵਾਂਗੇ? ਇਹ ਵੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਵੀ ਪੰਜਾਬ ਜਿਹੜਾ ਇਸ ਵੇਲੇ ਉਹ ਜਿਵੇਂ ਆਂਹਦੇ ਨਾ, ਉਹ ਉੱਜੜ ਰਿਹਾ ਹੈ। ਚਾਰ ਚੁਫੇਰਿਓਂ ਘੇਰਾ ਪਿਆ ਹੋਇਆ ਪੰਜਾਬ ਨੂੰ। ਲੋਕ ਜਿਹੜੇ ਆ ਉਹ ਤਰਸਦੇ ਪਏ ਆ, ਜੇ ਕੋਈ ਘਰੋਂ ਜੀਅ ਚਲੇ ਜਾਂਦਾ ਤੇ ਲੋਕਾਂ ਨੂੰ ਇਹ ਹੁੰਦਾ ਵੀ ਸਹੀ ਸਲਾਮਤ ਘਰੇ ਆ ਜਾਵੇ।
ਘਰੇ ਆ ਜਾਵੇ।
ਇਹ ਹਾਲਾਤ ਬਣੇ ਪਏ ਆ। ਇਹ ਲੋਕ ਉੱਥੇ ਆਂਹਦੇ ਵੀ ਕੇਜਰੀਵਾਲ ਦੀ ਸੁਰੱਖਿਆ, ਕੇਜਰੀਵਾਲ ਦੀ ਸੁਰੱਖਿਆ, ਕੇਜਰੀਵਾਲ ਦੀ ਸੁਰੱਖਿਆ, ਡਰਾਮੇ ਤੇ ਡਰਾਮਾ, ਡਰਾਮੇ ਤੇ ਡਰਾਮਾ, ਡਰਾਮੇ ਤੇ ਡਰਾਮਾ। ਇੰਨਾ ਹੀ ਯਾਰ ਬੁੱਧੂ ਬਣਾਈ ਜਾਂਦੇ ਆ ਲੋਕਾਂ ਨੂੰ। ਇਹ ਨਾ ਵਾਕਈ ਆਂਹਦੇ ਹੁੰਦੇ ਨਾ, ਜਿਵੇਂ ਕਿਸੇ ਨੇ, ਉਹ ਕਹਿੰਦੇ ਸੀ ਉਹ ਅਮਰੀਕਾ ਦਾ ਕੋਈ ਰਾਸ਼ਟਰਪਤੀ ਆਇਆ ਸੀ ਤੇ ਉਹ ਕਹਿੰਦਾ ਸੀ ਭਾਰਤ ਜਿਹੜਾ ਹੈ ਇਹ ਰੱਬ ਦੇ ਆਸਰੇ ਚੱਲਦਾ ਹੈ। ਇਸ ਵੇਲੇ ਪੰਜਾਬ ਵੀ ਜਿਹੜਾ ਹੈ ਉਹ ਰੱਬ ਦੇ ਆਸਰੇ ਚੱਲ ਰਿਹਾ। ਹਨਾ, ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਨਾ, ਉਹ ਰੱਬ ਦੇ ਆਸਰੇ। ਕਹਿੰਦੇ ਹੁੰਦੇ ਸੀ ਨਾ, ਸੁਖਬੀਰ ਬੜਾ ਸਖਤ ਹੈ ਜੀ, ਉਹ ਪੁਲਿਸ ਨੂੰ ਬੜਾ ਡਾਂਟ ਕੇ ਰੱਖਦਾ ਹੈ, ਉਹ ਪੁਲਿਸ ਨੂੰ ਐਂ ਕਰਦਾ ਹੈ ਜੀ, ਅਸੀਂ ਪੁਲਿਸ ਨੂੰ ਐਂ ਕਰਾਂਗੇ, ਅਸੀਂ ਉਹ ਪੁਲਿਸ ਨੂੰ ਐਂ ਕਰਦਾ। ਭਾਈ, ਜਿਨ੍ਹਾਂ ਨੇ ਡਿਊਟੀ ਲੈਣੀ ਹੈ, ਇੱਕ ਜਿਹੜਾ ਚੰਗਾ ਪ੍ਰਸ਼ਾਸਕ ਹੁੰਦਾ ਹੈ ਨਾ, ਉਹਦਾ ਫਰਜ਼ ਬਣਦਾ ਹੈ। ਕਿਉਂਕਿ ਸਾਡਾ ਸਰਹੱਦੀ ਸੂਬਾ ਹੈ, ਇੱਥੇ ਚਾਰ ਚੁਫੇਰੇ ਇੱਕ ਤਾਂ ਸਰਹੱਦ 'ਚ ਇੱਧਰ ਪਾਕਿਸਤਾਨ ਦੀ ਸਾਨੂੰ ਸਰਹੱਦ ਲੱਗਦੀ ਹੈ, ਇੱਕ ਜਿਹੜੇ ਦੂਜੇ ਸੂਬੇ ਨੇ ਜਾਂ ਜਿਹੜੀਆਂ ਹਰ ਵੇਲੇ ਬੁਰੀਆਂ ਨਜ਼ਰਾਂ ਨੇ, ਉਹ ਪੰਜਾਬ ਤੇ ਪਈਆਂ ਰਹਿੰਦੀਆਂ ਨੇ। ਇਸ ਕਰਕੇ ਜਿਹੜਾ ਸ਼ਾਸਕ ਹੁੰਦਾ, ਉਹਨੇ ਹਮੇਸ਼ਾ ਸਖਤੀ ਵਰਤਣੀ ਹੁੰਦੀ ਹੈ, ਉਹਨੇ ਮਿੰਟ ਮਿੰਟ ਦੀ ਰਿਪੋਰਟ ਲੈਣੀ ਹੁੰਦੀ ਹੈ। ਕਿੱਥੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਆ, ਉਹ ਡੀਸੀ ਨੂੰ, ਐਸਐਸਪੀ ਨੂੰ ਰੋਜ਼ ਸ਼ਾਮ ਤੱਕ ਰਿਪੋਰਟ ਲੈਂਦੇ ਸੀ, ਤੇਰੇ ਜ਼ਿਲ੍ਹੇ 'ਚ ਕੀ ਬਣਿਆ ਵੀ। ਹਾਲਾਂਕਿ ਉਹਨਾਂ ਨੂੰ ਸਾਰਾ ਪਤਾ ਹੁੰਦਾ ਸੀ, ਪੁੱਛਦੇ ਹੁੰਦੇ ਸੀ, ਆਹ ਗੱਲ ਕਿਵੇਂ ਹੋਈ, ਆਹ ਕਿਵੇਂ ਨਹੀਂ। ਇੱਥੇ ਮੇਰੇ ਖਿਆਲ 'ਚ ਕੋਈ ਹੈ ਹੀ ਨਹੀਂ, ਇਹ ਤਾਂ ਸਾਰੇ ਦਿੱਲੀ ਬੈਠੇ ਆ, ਕਿਸੇ ਨੇ ਕਿਸੇ ਨੂੰ ਪੁੱਛਣਾ ਕੀ ਹੈ? ਇਸ ਕਰਕੇ ਜਿਹਨੇ ਵੀ ਸਫ਼ਰ ਕਰਨ ਜਾਣਾ ਹੈ ਨਾ, ਉਹ ਅੱਜ ਧੁੰਦ ਤੋਂ ਤਾਂ ਬਚਦਾ ਹੀ ਬਚਦਾ ਹੈ। ਦੂਜਾ ਨੰਬਰ, ਜਿਹੜੇ ਪੰਜਾਬ 'ਚ ਥਾਂ ਥਾਂ ਧਰਨੇ, ਕਿਸਾਨਾਂ ਦੇ ਧਰਨੇ, ਟੀਚਰਾਂ ਦੇ ਧਰਨੇ, ਦੂਜੇ ਮੁਲਾਜ਼ਮਾਂ ਦੇ ਧਰਨੇ, ਪੀੜਤ ਲੋਕਾਂ ਦੇ ਧਰਨੇ, ਜਿਨ੍ਹਾਂ ਨੂੰ ਕਿਤੋਂ ਇਨਸਾਫ ਨਹੀਂ ਮਿਲਦਾ। ਆਹ ਹੁਣ ਵੇਖਿਆ, 2-3 ਦਿਨ ਹੋ ਗਏ ਆ, ਮੋਗਾ ਰੋਡ ਹੀ ਆਪਣਾ ਬੰਦ ਪਿਆ। ਹਾਂ। ਹਰ ਥਾਂ ਤੇ ਮਤਲਬ ਕਿੰਨੇ ਲੋਕ ਖੱਜਲ ਖਰਾਬ ਹੋਏ, ਕੋਈ ਕਿੱਧਰ ਨੂੰ ਜਾਂਦਾ, ਕਿੱਧਰ ਨੂੰ। ਹੁਣ ਲੋਕ ਵੀ ਕੀ ਕਰਨ, ਜਦੋਂ ਕੋਈ ਇਨਸਾਫ ਨਹੀਂ ਮਿਲਦਾ, ਲੋਕ ਧਰਨਾ ਹੀ ਲਾਉਣਗੇ ਨਾ। ਕੋਈ ਸਰਕਾਰ ਨਾਂ ਦੀ ਹੈ ਹੀ ਨਹੀਂ ਗੱਲ। ਕਦੀ ਇਹਨਾਂ ਦੇ ਕਿਸੇ ਵਿਧਾਇਕ ਨੇ, ਕਦੀ ਇਹਨਾਂ ਦੇ ਕਿਸੇ ਮੰਤਰੀ ਸੰਤਰੀ ਨੇ ਕਦੀ ਜਾ ਕੇ ਇਹ ਗੱਲ ਹਿੱਕ ਥਾਪੜ ਕੇ ਆਖੀ, ਅਸੀਂ ਤੁਹਾਨੂੰ ਇਨਸਾਫ ਦਿੱਤਾ ਵੀ, ਅਸੀਂ ਤੁਹਾਨੂੰ ਇਨਸਾਫ ਦਿਵਾਉਣੇ, ਆਓ ਨਾ? ਉਹ ਜਾਂਦੇ ਹੀ ਨਹੀਂ। ਉਹ ਆਂਹਦੇ ਸਾਨੂੰ ਕੀ ਲੋੜ ਹੈ? ਪੰਜਾਬ ਦੇ ਲੋਕਾਂ ਕੋਲ ਅਸੀਂ ਇੱਕ ਮੌਕਾ ਮੰਗਿਆ ਸੀ, ਇੱਕ ਸਾਨੂੰ ਦੇਤਾ, ਬਸ ਗਾਂਹ ਵੱਡੀ ਗੱਲ ਨਾ ਜਿੱਤਾਂਗੇ। ਇਹ ਤਾਂ ਆਮ ਇਹਨਾਂ ਦੇ ਐਮਐਲਏ ਕਹਿਣ ਲੱਗ ਪਏ ਨਾ ਹਰ ਬੰਦੇ ਨੂੰ, ਕੋਈ ਨਹੀਂ ਯਾਰ, ਅਗਲੀ ਵਾਰ ਨਾ ਪਾਇਆ ਜੇ। ਉਹਨਾਂ ਨੂੰ ਪਤਾ ਵੀ ਅਸੀਂ ਅਗਲੀ ਵਾਰ ਜਿੱਤਣਾ ਹੀ ਨਹੀਂ। ਪਰ ਇੱਥੇ ਹੁਣ ਸੋਚਣ ਵਾਲੀ ਗੱਲ ਹੈ, ਜਿਹੜਾ ਸਾਡਾ ਲਾਈ ਲੱਗ ਲਾਣਾ, ਉਹਨਾਂ ਦੇ ਉੱਤੇ ਕੀ ਬੀਤਦੀ ਹੋਵੇਗੀ? ਕੀ ਤੁਸੀਂ ਇਹ ਚਾਹੁੰਦੇ ਸੋ ਕਿ ਸਾਡਾ ਪੰਜਾਬ ਇਹੋ ਜਿਹਾ ਬਣੇ? ਇਹ ਸਾਰੇ ਦੋਸ਼ੀ ਕੌਣ ਹੈ ਫਿਰ ਇਸ ਗੱਲ ਦਾ? ਦੋਸ਼ੀ ਉਹ ਲੋਕ ਜਿਹੜੇ ਲਾਲਚੀ, ਜਿਨ੍ਹਾਂ ਨੇ ਲਾਲਚ 'ਚ ਆ ਕੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਿੱਕੇ ਨਿੱਕੇ ਅਹੁਦਿਆਂ ਦੀ ਖਾਤਰ ਵੋਟਾਂ ਪਾਈਆਂ, ਜਿਨ੍ਹਾਂ ਨੇ ਫੋਕੀ ਚੌਧਰ ਖਾਤਰ ਵੋਟਾਂ ਪਾਈਆਂ, ਉਹ ਵੀ ਆਪਣੇ ਆਪ ਨੂੰ ਵੀ ਕੋਸਦੇ ਹੋਣੇ ਆ। ਤੇ ਜਦੋਂ ਉਹ ਘਟਨਾਵਾਂ ਵਾਪਰਦੀਆਂ ਵਿੱਚ ਉਹ ਵੀ ਸ਼ਾਮਲ ਹੀ ਹੁੰਦੇ ਆ। ਚੋਰ ਉਹਨਾਂ ਘਰ ਵੀ ਓਨੇ ਪੈਂਦੇ ਆ, ਡਕੈਤੀਆਂ ਉਹਨਾਂ ਨਾਲ ਵੀ ਓਨੀਆਂ ਹੁੰਦੀਆਂ, ਲੁਟੇਰੇ ਉਹਨਾਂ ਨਾਲ ਵੀ ਖੋਹ ਮਾਰ ਉਵੇਂ ਹੀ ਕਰਦੇ ਆ, ਰਾਹਾਂ 'ਚ ਤੰਗ ਉਹ ਵੀ ਉਵੇਂ ਹੀ ਹੁੰਦੇ ਆ ਜਿਵੇਂ ਦੂਜੇ ਲੋਕ ਹੁੰਦੇ ਆ। ਇਸ ਕਰਕੇ ਇਹ ਪੰਜਾਬ ਨੂੰ ਸਮਝਣ ਦੀ ਲੋੜ ਹੈ। ਸ਼ਾਸਕ ਉਹ ਜਿਹੜਾ ਹੁਣ ਵੇਖੋ, ਬੜੀ ਸ਼ਰਮ ਮਹਿਸੂਸ ਹੁੰਦੀ ਹੈ, ਮੁੱਖ ਮੰਤਰੀ ਗਾਣੇ ਗਾਉਂਦਾ ਫਿਰਦਾ। ਵੇਖਿਆ ਉਹਦੀ ਵੀਡੀਓ ਵਾਇਰਲ ਹੋਈ? ਉਹ ਕੀ ਹੈ ਯਾਰ, ਇਹ ਕੋਈ ਸੂਬੇ ਦੇ ਮੁੱਖ ਮੰਤਰੀ ਦੇ ਟੱਪੇ ਗਾਉਣ ਵਾਲੇ ਆ, ਹਨਾ? ਇਹ ਪਤਾ ਨਹੀਂ ਹੁਣ ਉਹ ਕਿਹਨੂੰ ਲਾ ਕੇ ਗਾਉਂਦਾ ਪਿਆ, ਉਹ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ। ਆਹੋ। ਮੁੱਖ ਮੰਤਰੀ ਇਹ ਗੱਲ ਗਾ ਰਿਹਾ, ਜੀਹਦੇ ਪਿੱਛੇ ਹੋ ਗਿਉਂ ਸ਼ੁਦਾਈ ਦਿਲਾ ਮੇਰਿਆ। ਉਹ ਸ਼ੁਦਾਈ ਕਾਹਦਾ ਹੋ ਗਿਓ? ਤੂੰ ਤਾਂ ਪੰਜਾਬ ਨੂੰ ਸ਼ੁਦਾਈ ਕਰ ਛੱਡਿਆ। ਕੁਰਸੀ ਤੈਨੂੰ ਮਿਲ ਗਈ, ਹੋਰ ਤੈਨੂੰ ਕੀ ਚਾਹੀਦਾ ਸੀ? ਸ਼ੁਦਾਈ ਤਾਂ ਲੋਕ ਪੰਜਾਬ ਦੇ ਹੋ ਗਏ। ਹੁਣ ਉਹ ਪਰਾਈ ਹੋਣ ਦਾ ਵਾਲੇ ਦਾ ਡਰ ਹੈ ਉਹਨੂੰ। ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜੇ ਗਾਣੇ ਗਾਉਂਦਾ ਪਿਆ, ਉਹ ਕੁਰਸੀ ਹੁਣ ਪਰਾਈ ਹੋਣ ਦਾ ਡਰ ਹੈ, ਕਿਉਂਕਿ ਆਹ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਹੋ ਸਕਦਾ ਹੈ ਇਹਦੀ ਰਵਾਨਗੀ ਕਰਦੇ ਕੇਜਰੀਵਾਲ, ਇਸ ਕਰਕੇ ਉਹਨੇ ਪਹਿਲੋਂ ਗੀਤ ਗਾਉਣੇ ਸ਼ੁਰੂ ਕਰਤੇ। ਪਰ ਅੱਜ ਸੁਹਿਰਦ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਸ਼ਰਮ ਤਾਂ ਮਹਿਸੂਸ ਕਰਦੇ ਹੋਣੇ ਆ ਵੀ ਕਿਹੜਾ ਸੂਬੇ ਦਾ ਕਿਹੜਾ ਮੁੱਖ ਮੰਤਰੀ ਜਿਹੜਾ ਇਸ ਤਰ੍ਹਾਂ ਸਟੇਜਾਂ ਤੇ ਗਾਣੇ ਗਾਉਂਦਾ ਫਿਰਦਾ। ਸੋ ਬਚੋ, ਧੁੰਦ ਤੋਂ ਵੀ ਬਚੋ, ਧਰਨਿਆਂ ਤੋਂ ਵੀ ਬਚੋ, ਚੋਰਾਂ ਤੋਂ ਵੀ ਬਚੋ, ਚਾਈਨਾ ਡੋਰ ਤੋਂ ਵੀ ਬਚੋ, ਹੋਰ ਜਿੰਨੀਆਂ ਅਲਾਮਤਾਂ ਨੇ ਬਚ ਕੇ ਰਹੋ।